ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਰੇਨੀ ਰੇਨੀ ਡੇ ਹੈ, ਕਿੰਨਾ ਜ਼ਿਆਦਾ ਸੋਹਣਾ ਮਾਹੌਲ ਤੇ ਹਰ ਕੋਈ ਮਾਹੌਲ ਇਹ ਚਾਹੁੰਦਾ, ਤੇ ਪਰ ਕਈਆਂ ਦੇ ਮਾਹੌਲ ਜਿਹੜੇ ਆ ਨਾ, ਇਹ ਆਂਦੇ ਅਰਦਾਸਾਂ ਕਰਦੇ ਆ ਕਿ ਇਹ ਮਾਹੌਲ ਨਾ ਆਵੇ, ਕਿਉਂਕਿ ਕਿਉਂਕਿ ਛੱਤਾਂ ਚ ਆਉਂਦੀਆਂ ਨੇ ਹਨਾ। ਤੇ ਨਿਕਲੇ ਆ ਘਰੋਂ ਹਿੰਮਤ ਨੂੰ ਛੱਡ ਕੇ ਸਕੂਲੇ, ਤੇ ਹੁਣ ਜਾ ਰਹੇ ਆ ਸੇਵਾ ਦੇ ਲਈ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੇ ਘਰ ਜਾਵਾਂਗੇ, ਉਹ ਸਾਨੂੰ ਤੁਹਾਨੂੰ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੂਗਾ।
ਤੇ ਬਾਕੀ ਕੱਲ ਦਾ ਜਿਹੜਾ ਦਿਨ ਲੰਘਿਆ ਸੰਡੇ,
ਸਭ ਤੋਂ ਔਖਾ, ਸਭ ਤੋਂ ਭੈੜਾ ਦਿਨ,
ਬਹੁਤ ਜ਼ਿਆਦਾ ਔਖਾ ਤੇ ਬੋਰਿੰਗ ਦਿਨ ਲੰਘਿਆ।
ਹਾਂ ਹਾਂ
ਤੇ ਪਤਾ ਨਹੀਂ ਸਾਡੇ ਨਾਲ ਹੀ ਇਦਾਂ ਹੁੰਦਾ ਕਿ ਜਾਂ ਜਿਹੜੇ ਬਾਕੀ ਸੋਮਵਾਰ ਤੋਂ ਸ਼ਨੀਵਾਰ ਚੱਲਦੇ ਆ ਉਹਨਾਂ ਲਈ ਸੰਡੇ ਕੱਢਣਾ ਔਖਾ ਹੁੰਦਾ ਸ਼ਾਇਦ।
ਹਾਂ, ਹੋਣਾ ਚਾਹੀਦਾ ਵਾ ਸੰਡੇ, ਪਰ ਸੰਡੇ ਜਿਹੜਾ ਨਾ ਪੰਦਰਾਂ ਦਿਨਾਂ ਬਾਅਦ ਆਵੇ, ਟੋਟਲੀ ਫ੍ਰੀ ਨਹੀਂ ਚਾਹੀਦਾ ਕਿ ਉਹਦੇ ਵਿੱਚ ਥੋੜਾ ਜਿਹਾ ਮੱਕੀ ਸਾਡਾ ਇਹ ਆ ਕਿ ਆਪਾਂ ਥੱਕੇ ਬਹੁਤ ਹੁੰਨੇ ਆ, ਵੱਧ ਤੋਂ ਵੱਧ ਰੈਸਟ ਕਰ ਲਈਦੀ ਆ, ਦੁਪਹਿਰ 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 ਨੂੰ ਰੈਸਟ ਕਰ ਲਈਦੀ ਆ, ਪਰ ਜਿਹੜਾ ਇਨ ਬਿਟਵੀਨ ਜਿਹੜਾ ਸਮਾਂ ਹੁੰਦਾ ਵਾ, ਉਹ ਸਮੇਂ ਦੇ ਵਿੱਚ ਕਰੀਏ ਕੀ?
ਟੋਟਲੀ ਫ੍ਰੀ ਨਹੀਂ ਚਾਹੀਦਾ, ਬਹਿਣਾ ਬਹੁਤ ਔਖਾ ਲੱਗਦਾ।
ਬਹਿਣਾ ਬਹੁਤ ਔਖਾ, ਘਰ ਦੇ ਵਿੱਚ ਬਹਿਣਾ ਬਹੁਤ ਔਖਾ। ਜਿਹੜਾ ਬੰਦਾ ਆਂਦੇ ਆ ਨਾ ਕਿ ਘਰੇ ਬਹਿ ਕੇ ਘਰੇ ਬਹਿ ਕੇ ਮਾਰੀਆਂ ਨਹੀਂ ਗੱਲਾਂ, ਹਨਾ, ਆਂਦੇ ਕਿ ਉਹ ਘਰੇ ਬਹਿ ਕੇ ਸਾਨੂੰ ਕੀ ਨਾ ਗੱਲਾਂ ਮਾਰਨੀਆਂ ਨਹੀਂ ਆਉਂਦੀਆਂ, ਸਾਨੂੰ ਬਾਹਰ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਵਿੱਚ ਵਿਚਰਨਾ ਪਸੰਦ ਵਾ ਕਿ ਉੱਥੇ ਜਾ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਨੀਆਂ, ਕੋਈ ਗੁਰਬਾਣੀ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਜਾਂ ਕੋਈ ਵੀ ਗੱਲ ਕਰਨੀ ਹਨਾ। ਉਹ ਤਾਂ ਸਾਰੇ ਜਾਣੇ, ਤੁਸੀਂ ਵੀ ਸਾਰੇ ਜਾਣੇ ਐਡਿਕਟਡ ਹੈਗੇ ਜੇ, ਗੱਲਾਂ ਬਾਤਾਂ ਸੁਣਦੇ ਹੈਗੇ ਨਹੀਂ? ਦੱਸੋ, ਹੈਗੇ ਨਾ?
ਤੇ ਬਾਕੀ ਅੱਜ ਕੀ ਕਹਿੰਦੇ ਨੇ, ਜਿਹੜਾ ਠੰਡ ਲਿਆਉਣ ਵਾਲਾ ਮੀਂਹ ਹੈ ਨਾ, ਉਹ ਸ਼ੁਰੂ ਹੋ ਗਿਆ ਤੇ
ਹਾਂ, ਉਹ ਸ਼ੁਰੂ ਹੋ ਗਿਆ ਵਾ। ਤੇ ਠੰਡ ਜਿਹੜੀ ਆ, ਜਦੋਂ ਕਮਰੇ ਦੇ ਵਿੱਚੋਂ ਬਾਹਰ ਨਿਕਲੀਦਾ ਵਾ ਨਾ, ਉਦੋਂ ਠੰਡ ਮਹਿਸੂਸ ਹੁੰਦੀ ਬਾਹਰ ਆ ਕੇ, ਹਨਾ, ਏਸੀ ਬੰਦ ਹੋ ਜਾਣੇ ਮੇਰੇ ਹਿਸਾਬ ਨਾਲ ਵੱਧ ਤੋਂ ਦੋ ਜਾਂ ਤਿੰਨ ਦਿਨ ਏਸੀ ਏਸੀ ਪਿੱਛੇ ਜੇ ਵੀ ਬੰਦ ਹੋ ਗਏ ਆਪਣੇ ਹੋਏ ਨੀ, ਜਦੋਂ ਕਿੰਨਾ ਕਿੰਨੇ ਲਗਾਤਾਰ ਮੀਂਹ ਪਏ ਆ, ਤੇ ਉਦੋਂ ਏਸੀ ਬੰਦ ਹੋ ਗਏ ਤੇ ਪੱਖੇ ਤੋਂ ਥੱਲੇ ਵੀ ਠੰਡ ਲੱਗਦੀ।
ਏਸੀ ਬੰਦ ਹੋ ਜਾਣਗੇ ਮੈਨੂੰ ਲੱਗਦਾ। ਹਾਂ, ਪਰ ਬੜੀ ਮੈਨੂੰ ਤਾਂ ਬੜੀ ਟੈਨਸ਼ਨ ਹੋਈ ਸੀ ਕਿ ਇਸ ਵਾਰ ਲੱਗਦਾ ਦੀਵਾਲੀ ਵੀ ਗਰਮੀਆਂ 'ਚ ਹੀ ਲੰਘ ਜਾਣੀ ਆ। ਤੇ ਪਤਾ ਨਹੀਂ ਕਿਉਂ ਇਦਾਂ ਦਿਲ ਕਰਨ ਡਿਆ ਵੀ ਦੀਵਾਲੀ ਹਜੇ ਰੁਕ ਜੇ, ਹਜੇ ਠਹਿਰ ਕੇ ਆਵੇ, ਅਜੇ ਨਾ ਦੀਵਾਲੀ ਆਵੇ, ਕਿਉਂਕਿ ਥੋੜਾ ਜਿਹਾ ਠੰਡ ਜੀ ਵਾਲੇ ਮੌਸਮ 'ਚ ਦੀਵਾਲੀ ਸੋਹਣੀ ਲੱਗਦੀ ਹੈ ਨਾ।
ਹਾਂ ਨਹੀਂ, ਹਾਂ
ਤੇ ਬਾਕੀ ਆ ਜਿਹੜੇ ਮੀਂਹ ਪੈਂਦੇ ਨੇ, ਅੱਜ ਮੈਂ ਹੁਣੇ ਐਕਟਿਵਾ ਤੇ ਲੈਬ ਤੱਕ ਗਈ ਆ ਤੇ ਠੰਡ ਲੱਗਣ ਦੀ ਸੀ ਹਨਾ।
ਹਾਂ, ਸਹੀ ਗੱਲ ਆ। ਹੂੰ ਹੂੰ ਅੱਧੀਆਂ ਬਾਵਾਂ ਜਿਹੜੀਆਂ,
ਤੇ ਹੈਪੀ ਠੰਡ ਸਾਰਿਆਂ ਨੂੰ। ਤੇ ਐਤਕੀ ਠੰਡ ਦਾ ਬੇਸਬਰੀ ਨਾਲ ਸਾਰਿਆਂ ਨੂੰ ਇੰਤਜ਼ਾਰ ਸੀ, ਤੇ ਮੈਨੂੰ ਲੱਗਦਾ ਕਿ ਸ਼ੁਰੂਆਤ ਹੋ ਗਈ ਆ।
ਹਾਂ ਹਾਂ,
ਤੇ ਬਾਕੀ ਚੱਲਦੇ ਆ ਤੇ ਚੱਲ ਕੇ ਤੁਹਾਨੂੰ ਮਿਲਦੇ ਆ। ਜ਼ਿਆਦਾ ਗੱਡੀ 'ਚ ਹੀ ਬੋਰ ਨਾ ਕਰੀ ਜਾਈਏ ਹਨਾ, ਬਾਹਰ ਵੀ ਤੁਹਾਨੂੰ ਘੁਮਾਉਣਾ ਜ਼ਰੂਰੀ ਹੈ।
ਹੂੰ ਹੂੰ ਆਓ ਮਿਲਦੇ ਆ।
ਤੇ ਜੁੜੇ ਰਹੋ ਵਲੌਗ ਦੇ ਨਾਲ। ਆਓ ਚੱਲਦੇ ਆ ਪਿੰਡ ਮੁੱਛਲ।
ਹੂੰ ਹੂੰ
ਹਾਂਜੀ ਗਾਇਸ,
ਹਾਂਜੀ, ਉੱਥੇ ਮੀਂਹ ਬਹੁਤ ਜ਼ਿਆਦਾ ਸੀ। ਹੁਣ ਮੈਂ ਭਾਸ਼ਣ ਸ਼ੁਰੂ ਕਰਦਾ ਥੋੜਾ
ਭਾਸ਼ਣ ਨਹੀਂ, ਆਪਾਂ ਉੱਥੇ ਗਏ ਸੀ ਜਿੱਥੇ ਤੁਹਾਨੂੰ ਦੱਸਿਆ ਸੀ ਚੱਲੇ ਆ, ਤੇ ਉੱਥੋਂ ਹੋ ਚੁੱਪ ਕਰੋ।
ਆ, ਮੈਂ ਭਾਸ਼ਣ ਚੱਲਦਾ ਨਹੀਂ ਆ। ਹਾਂਜੀ ਹਾਂਜੀ, ਦੱਸੋ।
ਤੇ ਉੱਥੇ ਗਏ ਤੇ ਉਹਨਾਂ ਨੂੰ ਜਿਹੜਾ ਤੁਹਾਡੇ ਨਾਲ ਪ੍ਰੋਮਿਸ ਕੀਤਾ ਹੈ ਕਿ ਉਹਨਾਂ ਦਾ ਘਰ ਜਿਹੜਾ ਸਟਾਰਟ ਹੋਇਆ ਉਹ ਦਿਖਾਉਣਾ ਵਾ, ਬਟ ਮੀਂਹ ਅੱਜ ਬਾਬੇ ਨੇ ਲਹਿਰ ਪੇਰ ਕਹਿ ਨਹੀਂ, ਕਿਰਪਾ ਨਹੀਂ ਕਹਿ ਸਕਦੇ, ਲੋਕਾਂ ਦੀਆਂ ਫਸਲ ਫਸਲਾਂ ਪੱਕੀਆਂ ਵਾ।
ਹਾਂ, ਕਿਰਪਾ ਪੂਰੀ ਕਰਦੇ ਆ। ਕਿਰਪਾ ਕਿਉਂ, ਇਹ ਵੀ ਕਿਰਪਾ ਹੀ ਹੁੰਦੀ ਆ।
ਨਹੀਂ ਸਾਹਿਬ, ਬੜੀ ਮਾਰ ਵੱਜ ਗਈ ਹੈ ਨਾ,
ਆਂਦੇ ਕੇਤਿਆਂ ਦੋ ਭੋਗ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਦਾਤ ਦਾ ਮਤਲਬ ਕੀ ਨਹੀਂ, ਹਰ ਕੋਈ ਸਮਝਣਾ ਚਾਹੀਦਾ ਨਾ।
ਹਰ ਕੋਈ ਨਹੀਂ ਨਾ ਸਮਝਦਾ। ਤੇ ਉਹ ਮੀਂਹ ਕਰਕੇ ਵਿਚਾਰਿਆਂ ਨੂੰ, ਮਤਲਬ ਅਸੀਂ ਵੀ ਗੱਡੀ 'ਚ ਉਤਰੇ ਹੀ ਨਹੀਂ, ਤੇ ਉਹਨਾਂ ਦੇ ਜਿਹੜੀ ਮਜ਼ਦੂਰਾਂ ਦੀ, ਮਿਸਤਰੀਆਂ ਦੀ ਜੋ ਸੇਵਾ ਬਣਦੀ ਸੀ ਉਹਨਾਂ ਨੂੰ ਫੜਾ ਕੇ ਤੇ ਆਪਾਂ ਪਾਤੇ ਨੇ ਵਾਪਸੀ ਨੂੰ ਚੱਲੇ।
ਹਾਂ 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 ਮੇਨ ਗੱਲ ਇਹ ਆ ਕਿ ਜਿਹੜਾ ਉਹਨਾਂ ਦਾ ਅਕਾਊਂਟ ਨੰਬਰ ਵਾ ਨਾ, ਉਹ ਆਂਦੇ ਅਸੀਂ ਵੇਖੋ ਇੰਨੀ ਦੂਰੋਂ ਚੱਕਰ ਮਾਰਿਆ ਵਾ, ਅਕਾਊਂਟ ਦੇ ਵਿੱਚ ਆਂਦੇ ਤਾਂ ਨਹੀਂ ਪਾਉਣਾ ਕਿ ਜਿਹੜੇ ਪਹਿਲੋਂ ਲੋਨ ਲਿਆ ਸੀ ਕੋਈ ਤੇ ਚਾਰ ਪੰਜ ਹਜ਼ਾਰ ਦਸ ਹਜ਼ਾਰ ਰੁਪਏ ਦਾ, ਆਂਦੇ ਕਿ ਉਹ ਸਾਡੇ ਕੱਟੇ ਜਾਣੇ ਆ, ਹਨਾ।
ਤੇ
ਇਹੋ ਜਿਹੇ ਵੇਖੋ ਮੱਕੀ ਘਰਾਂ ਦੇ ਵਿੱਚ ਮਜਬੂਰੀਆਂ ਇਹੋ ਜਿਹੀਆਂ ਉਹਨਾਂ ਦੀਆਂ, ਤਾਂ ਕਰਕੇ ਫਿਰ ਉਹ ਇੱਥੋਂ ਤੀਹ ਕਿਲੋਮੀਟਰ ਦੂਰ ਹੈਗਾ।
ਘਰਾਂ 'ਚ ਮਜਬੂਰੀਆਂ।
ਨਾਲੇ ਇੱਕ ਸਾਡੀ ਕੀ ਨਾਂ ਦਾ ਗੇੜੀ ਲਾ ਲਓ ਤੁਸੀਂ, ਗੇੜੀ ਲਾ ਲਓ ਤੇ ਇੱਥੇ ਵੇਖਿਓ ਤੁਸੀਂ, ਇੱਥੇ ਸਾਡਾ ਕੋਈ ਟੋਲ ਟੈਕਸ ਨਹੀਂ ਲੱਗਣਾ ਸਾਡਾ। ਮੈਂ ਕਿਹਾ ਐਂ ਕਰਨਾ ਵਾ ਹਨਾ। ਤੇ ਕੋਈ ਵੇਖੋ ਇਹਦੇ ਗਾੜੀ ਆਪਣੇ ਆਪਣੇ ਪਾਸੇ ਲੱਗਾ ਨਹੀਂ ਤੇ ਸਾਰਾ ਕੁਝ ਚੁੱਕਦਾ। ਮੈਨੂੰ ਤੇ ਇਸ ਤਰ੍ਹਾਂ ਤੇ ਹਿੰਮਤ ਦੀ ਆਵਾਜ਼ ਆਈ ਹੁੰਦੀ ਹਨਾ।
ਆਹੋ,
ਉਹ ਮੈਂ ਕੀਤਾ ਸੀ ਨਾ ਸੇਮ ਹੀ ਸੇਮ ਆਵਾਜ਼ ਐ ਕਲਾਸ ਵਿੱਚ ਸ਼ੈਤਾਨੀ ਸੁੱਝਣ ਦੀ ਨਹੀਂ ਇਹਨੂੰ ਕੋਈ।
ਬੈਠਾ ਹੋਣਾ ਕਲਾਸ 'ਚ ਹਿੰਮਤ। ਬਹੁਤਾ ਚਲਾਕ ਹੋ ਗਿਆ, ਇੰਨਾ ਮੈਡਮਾਂ ਨੂੰ ਬਹਾਨੇ ਲਾਉਂਦਾ, ਕਦੇ ਕੋਈ ਕਦੇ ਕੋਈ ਬਹਾਨਾ ਲਾ ਦਿੰਦਾ।
ਹਾਂ ਚਾਰ ਦਾ ਪੂਰਾ ਚਾਰ ਦਾ
ਅੱਗੇ ਨਹੀਂ ਸਕੂਲ ਜਾਣ ਤੋਂ ਭੱਜਦਾ ਹੁੰਦਾ, ਹੁਣ ਉਹਦੇ ਵਾਸਤੇ ਵੱਜ ਕੇ ਬਹਿਣਾ ਜਿਹੜਾ ਨਾ, ਅੱਗੇ ਹੁੰਦਾ ਸੀ ਸਵੇਰੇ ਜਾਂਦਾ ਸੀ ਸਾਢੇ ਸੱਤ ਤੇ ਗਿਆਰਾਂ ਵਜੇ ਆ ਜਾਂਦਾ ਸੀ, ਹੁਣ ਅੱਠ ਤੋਂ ਦੋ ਢਾਈ, ਤੇ ਉਹ ਇੰਨਾ ਇੰਨਾ ਟਾਈਮ ਕੱਢਣਾ ਬੜਾ, ਮਤਲਬ ਕਿ ਬਾਹਰ ਆਉਂਦੇ ਆਉਂਦਿਆਂ ਨੂੰ ਚਾਚੂ ਨੂੰ ਮਿਲਦਿਆਂ ਮੁਲਦਿਆਂ ਢਾਈ ਵੱਜ ਜਾਂਦੇ ਨੇ, ਤੇ ਉਹ ਬੜਾ ਔਖਾ ਵਾ।
ਦੋ ਢਾਈ ਵਜੇ ਆਉਂਦਾ ਨਹੀਂ, ਢਾਈ ਵਜੇ ਛੁੱਟੀ, ਦੋ ਵਜੇ। ਹਾਂ
ਤੇ ਉਹ ਫਿਰ ਬਹਾਨੇ ਜੁਗਤਾਂ ਘੜ ਘੜਤਾ ਵਾ ਵੀ ਮੈਂ ਹੁਣ ਕਿਹੜੇ ਤਰੀਕੇ ਨਾਲ ਨਿਕਲਾਂ।
ਹੂੰ ਹੂੰ
ਪਰਸੋਂ ਚੌਥਾ ਕਹਿੰਦਾ ਸੀ ਮੇਰਾ ਕੰਨ ਦੁਖਦਾ ਵਾ, ਮੈਡਮ ਨੂੰ ਕਹਿੰਦਾ ਵੀ ਮੇਰੇ ਚਾਚੂ ਨੂੰ ਫੋਨ ਕਰ ਦਿਓ, ਮੈਨੂੰ ਲੈ ਜੇ ਆ ਕੇ।
ਮੈਨੂੰ ਲੈ
ਤੇ ਚਲੋ ਮੈਡਮ ਨੇ ਮੈਨੂੰ ਮੈਸੇਜ ਕੀਤਾ, ਮੈਂ ਕਿਹਾ ਮੈਂ ਕਿਹਾ ਕਿ ਨਹੀਂ ਠੀਕ ਹੈ, ਤੁਸੀਂ ਮਾੜਾ ਜਿਹਾ ਉਹਦੀ ਪੱਗ ਦੇ ਵਿੱਚ ਉਂਗਲ ਪਾ ਕੇ ਥੋੜੀ ਪੱਗ ਲੂਜ਼ ਕਰ ਦਿਓ ਜਾਂ ਕੁਛ ਵੀ ਆ।
ਹੂੰ
ਤੇ ਉਹ ਮੈਡਮ ਨੇ ਐਡਜਸਟਮੈਂਟ ਕਰ ਲਈ। ਬਾਅਦ ਵਿੱਚ ਆ ਗਿਆ, ਰੋਟੀ ਪਾਣੀ ਖਾਧਾ, ਟਿਊਸ਼ਨ ਦਾ ਟਾਈਮ ਹੋ ਗਿਆ, ਟਿਊਸ਼ਨ ਤੇ ਗਿਆ ਤੇ ਮੈਡਮ ਨੂੰ ਆਂਦਾ ਵੀ ਮੈਨੂੰ ਵੀ ਸਮਝ ਨਹੀਂ ਆਉਂਦੀ ਤੁਹਾਡੀ ਕੋਈ ਵੀ, ਤੇ ਮੈਨੂੰ ਘਰ ਭੇਜ ਦਿਓ।
ਹਾਂ
ਤੇ ਮੈਨੂੰ ਮੈਡਮ ਨੇ ਮੈਸੇਜ ਕੀਤਾ ਵੀ ਇਹਦੀ ਸਿਹਤ ਨਹੀਂ ਠੀਕ ਹੈਗੀ ਅੱਜ, ਇਹ ਇਸ ਤਰ੍ਹਾਂ ਕਰਨਾ। ਮੈਂ ਕਿਹਾ ਸਿਹਤ ਚੰਗੀ ਭਲੀ, ਮੈਂ ਉੱਥੋਂ ਅੰਦਾਜ਼ਾ ਲਾ ਲਿਆ ਵੀ ਸਕੂਲੇ ਵੀ ਨਹੀਂ ਇਹੋ ਬਹਾਨਾ ਲਾਇਆ ਵਾ ਵੀ ਮੇਰੇ ਕੰਨਾਂ ਨੂੰ ਕੁਝ ਹੋਣ ਡਿਆ ਵਾ ਤੇ ਇੱਥੇ ਵੀ।
ਹਾਂ
ਤੇ ਮੈਂ ਫਿਰ ਮੈਡਮ ਨੂੰ ਕਿਹਾ, ਮੈਂ ਕਿਹਾ ਨਹੀਂ ਠੀਕ ਠਾਕ ਹੈਗਾ, ਤੁਸੀਂ ਵੀ ਇਹਦਾ ਕੰਨ ਥੋੜਾ ਲੂਜ਼ ਕਰ ਦਿਓ, ਕਿਉਂਕਿ ਬਾਪੂ ਬਣਦਾ ਪੱਗ ਬੰਨ ਕੇ ਜਾਂਦਾ, ਮੂੰਹ ਐਡਾ ਕਿ ਤੇ ਏਡੀ ਵੱਡੀ ਪੱਗ ਬੰਨ ਲੈਂਦਾ, ਤੇ ਜੇ ਕਹੀਏ ਵੀ ਨਹੀਂ ਬੰਨਣੀ ਏਡੀ ਵੱਡੀ ਤੇ ਉਹ ਫਿਰ ਲੜਦਾ ਪੂਰਾ, ਸਾਨੂੰ ਸਮਝਦਾ ਕੁਛ ਨਹੀਂ ਮਾਂ ਪਿਓ ਨੂੰ ਹੁਣ, ਤੇ ਕੁੱਪ ਕੁੱਪ ਕਰਾਉਂਦਾ ਹੁਣ।
ਗਾੜੀ ਲੜਦਾ ਵਾ, ਆਂਦਾ ਚੁੱਪ ਚੁੱਪ। ਹਾਂ
ਤੇ ਉਦਣ ਕੀ ਕਹਿੰਦਾ ਇਹ ਜੇ ਹੁਣ ਕੋਈ ਕੰਮ ਕਹੋ, ਪਾਪਾ ਇਹਦੇ ਕਹਿਣਗੇ ਕਿ ਹਿੰਮਤ ਟੀਵੀ ਬੰਦ ਕਰੋ ਬਸ ਹੁਣ ਸੋਈਏ, ਕਹੂਗਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕਰਦੇ ਕਰਦੇ ਨੇ ਪੰਦਰਾਂ ਮਿੰਟ ਲੰਘਾ ਦੇਣੇ ਨੇ।
ਇੱਕ ਇੱਕ ਮਿੰਟ,
ਤੇ ਬਾਕੀ ਜਦੋਂ ਜਿੱਦਾਂ ਜਿੱਦਾਂ ਨਵੀਆਂ ਨਵੀਆਂ ਗੱਲਾਂ ਕਰਦਾ, ਜਿਸ ਤਰ੍ਹਾਂ ਮੈਂ ਕਿਹਾ ਛੋਟਾ ਜਿਹਾ ਬੱਚਾ ਜਦੋਂ ਕੋਈ ਨਵੀਂ ਗੱਲ ਸਿੱਖਦਾ ਵਾ ਤੇ ਬੜਾ ਮਜ਼ਾ ਜਿਹਾ ਆਉਂਦਾ, ਚਾਅ ਚੜ੍ਹਦਾ। ਸਾਡੇ ਵਾਸਤੇ ਉਹ ਹੁਣ ਟਾਈਮ ਹੈ ਹਨਾ ਕਿ
ਮਤਲਬ ਉਹ ਗਿਆਰਾਂ ਸਾਲ ਦਾ ਨਹੀਂ, ਉਹ ਇੱਕ ਸਾਲ ਦਾ ਆ।
ਤੇ ਉਹ ਹੁਣ ਜਦੋਂ ਕੁਛ ਨਵਾਂ ਇੱਕਦਮ ਹੀ ਅਚਾਨਕ ਹੁਣ ਸਕੂਟਰੀ ਨੂੰ ਕੂਟਰੀ ਬੋਲਦਾ, ਬੜਾ ਵਧੀਆ, ਬੜਾ ਮਜ਼ਾ ਆਉਂਦਾ ਉਹਦੀਆਂ ਗੱਲਾਂ ਸੁਣਨ ਦਾ।
ਹਾਂ ਸਕੂਟਰੀ, ਹਾਂ ਪਾਜੀ
ਚਾਬੀ ਨੂੰ ਕਾਬੀ।
ਹਾਂ, ਪੱਕਾ
ਤੇ ਰਾਤੀ ਇਹਨੂੰ ਇਹਨਾਂ ਨੇ ਏਸੀ ਥੋੜਾ ਘਟਾਇਆ ਸੀ ਤੇ ਉਹਨੂੰ ਗਰਮੀ ਲੱਗੀ ਤੇ ਕਹਿੰਦਾ ਪਾਪਾ ਪੱਕਾ ਵੀ ਪੱਕਾ ਚਲਾ ਦੋ।
ਪੱਕਾ ਚਲਾ ਦੋ।
ਬੜਾ ਮਜ਼ਾ ਆਇਆ, ਬੜੀਆਂ ਸੋਹਣੀਆਂ ਗੱਲਾਂ ਕਰਦਾ ਤੇ ਬਾਕੀ ਸੁਣਦੇ ਰਹਿੰਦੇ ਹੋ ਤੁਸੀਂ ਵੀ। ਤੇ ਚੱਲਦੇ ਆਂ ਜੀ ਅੱਗੇ।
ਵਾਹਿਗੁਰੂ ਜੀ ਕਾ ਕਾਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਏਦਾਂ ਬੋਲਦਾ ਇਹ ਤੇ ਮਤਲਬ ਕਿ ਨਾਨ ਸਟਾਪ ਬੋਲਦਾ ਹੀ ਰਹਿੰਦਾ, ਉਹ ਟੀਵੀ ਵੇਖਦਾ ਵੀ ਤੇ ਉਦਾਂ ਵੀ।
ਕਿੱਦਾਂ ਬੋਲ, ਸਾਰੀ ਜਿਹੜੀ ਬੋਲਦੇ ਰਹਿਣਾ।
ਮੇਰੀ ਬਾਂਹ ਥੱਕ ਗਈ, ਹੁਣ ਬਾਅਦ ਚ ਮਿਲਦੇ ਆ। ਹਾਂਜੀ, ਤੇ ਘੁੰਮਦੇ ਘਮਾਉਂਦੇ ਲੱਗ ਗਈ ਆ ਭੁੱਖ। ਸਵੇਰ ਦਾ ਕੁਛ ਨਹੀਂ ਖਾਧਾ, ਰੋਟੀ ਪੈਕ ਕੀਤੀ ਕਿਤਾਈ ਜਿਹੜੀ ਆ ਉਹ ਰਹਿ ਗਈ ਆ ਲੈਬ ਤੇ। ਤੇ ਮੈਂ ਟੋਟਲੀ ਬਾਹਰ ਦਾ ਬੰਦ ਕੀਤਾ ਵਾ ਆਪਣੇ ਵੱਲੋਂ ਤੇ, ਪਰ ਜਦੋਂ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਨਾ, ਫਿਰ ਮਜਬੂਰਨ ਖਾਣਾ ਪੈਂਦਾ। ਤੇ ਟਾਈਮ ਵੇਖੋ, ਮੈਨੂੰ ਲੱਗਦਾ ਮੈਨੂੰ ਆਪਣੀ ਘੜੀ ਤੇ ਵੇਖਣਾ ਪੈਣਾ, ਢਾਈ ਵੱਜ ਗਏ ਜੇ। ਮੈਂ ਯਕੀਨ ਨਹੀਂ ਤੇ ਇਸ ਤਰ੍ਹਾਂ ਵੀ ਦਿਖਾ ਦਿੰਨੀ ਆ, ਢਾਈ ਵੱਜ ਗਏ ਆ ਤੇ ਹਜੇ ਤੱਕ ਮਤਲਬ ਕਿ ਸਵੇਰ ਦਾ ਗ੍ਰੀਨ ਟੀ ਲਈ ਆ ਤੇ ਉਸ ਤੋਂ ਬਾਅਦ ਸ਼ੇਕ ਪੀਤਾ ਵਾ ਤੇ ਇੱਕ ਐਪਲ ਖਾਧਾ। ਤੇ ਰੋਟੀ ਤੋਂ ਬਿਨਾਂ ਨਹੀਂ ਨਾ, ਮੈਂ ਤੁਹਾਨੂੰ ਪਤਾ ਰੋਟੀ ਜਦੋਂ ਜਿੰਨਾ ਚਿਰ ਰੋਟੀ ਨਾ ਖਾਓ ਉਨੀ ਦੇਰ ਸਿਦਕ ਨਹੀਂ ਹੁੰਦਾ। ਤੇ ਹੁਣ ਇਹ ਕਹਿੰਦੇ ਕਿ ਮੈਂ ਚਾਹ ਲੈ ਲੈਣਾ, ਤੁਸੀਂ ਕੌਫੀ ਲੈ ਲਓ ਤੇ ਨਾਲ ਸੈਂਡਵਿਚ ਲੈ ਲੈਂਦੇ ਆ। ਤੇ ਹੁਣ ਗਏ ਨੇ ਲੈਣ, ਗੱਡੀ 'ਚ ਬਹਿ ਕੇ ਖਾਵਾਂਗੇ ਕਿਉਂਕਿ ਮੈਨੂੰ ਬਾਹਰ ਬੜਾ ਅਨਕੰਫਰਟੇਬਲ ਲੱਗਦਾ ਹਨਾ, ਇੰਨੇ ਜਣੇ ਬੈਠੇ ਹੁੰਦੇ, ਇੱਕ ਛੁੱਟੀ ਦਾ ਟਾਈਮ ਹੋਇਆ ਸਾਰਿਆਂ ਨੂੰ ਤੇ ਕਿਤੇ ਨਾ ਕਿਤੇ ਹਨਾ ਇੰਨਾ ਰਸ਼ ਪਿਆ ਹੁੰਦਾ, ਫਿਰ ਮੇਰੇ ਕੋਲ ਨਹੀਂ ਖਾਧੀ ਜਾਂਦਾ ਕਿਸੇ ਦੇ ਸਾਹਮਣੇ ਬਾਹਰ। ਗੱਡੀ ਦੇ ਵਿੱਚ ਆਪਾਂ ਆਪਣੀ ਗੱਡੀ 'ਚ ਕੰਫਰਟੇਬਲ ਹਨਾ ਬਹਿ ਕੇ ਖਾ ਸਕਦੇ ਹਾਂ। ਤੇ ਵੇਟ ਕਰਦੇ ਹਾਂ, ਜਦੋਂ ਆਉਂਦਾ ਕੁਛ ਖਾਣ ਨੂੰ ਤੇ ਫਿਰ ਖਾਂਦੇ ਹਾਂ, ਪੀਂਦੇ ਹਾਂ ਤੇ ਫਿਰ ਚੱਲਦੇ ਹਾਂ ਲੈਬ ਤੇ। ਲੈਬ ਤੇ ਸਾਡੇ ਸਟਾਫ ਦੀ ਲੋੜ ਆ, ਲੈਬ ਟੈਕਨੀਸ਼ੀਅਨ ਦੀ, ਤੇ ਕਾਫੀ ਦਿਨਾਂ ਤੋਂ ਦਿੱਕਤ ਚੱਲਣ ਦੀ ਸੀ। ਤੇ ਉਹ ਇੱਕ ਕੁੜੀ ਵਿਚਾਰੀ ਪੰਦਰਾਂ ਸੋਲਾਂ ਦਿਨਾਂ ਤੋਂ ਲਗਾਤਾਰ ਡਬਲ ਡਿਊਟੀ ਕਰਨ ਦੀ ਹੈ, ਸਵੇਰੇ ਅੱਠ ਤੋਂ ਸ਼ਾਮ ਨੂੰ ਅੱਠ ਵਜੇ ਤੱਕ। ਸਾਨੂੰ ਇਹ ਵੀ ਡਰ ਹੈ ਕਿ ਕਿਤੇ ਉਹ ਬਿਮਾਰ ਨਾ ਹੋ ਜੇ, ਉਹ ਨਾ ਹੋਵੇ ਕਿ ਬਾਅਦ ਵਿੱਚ ਉਹ ਆਪਣੀ ਡਿਊਟੀ ਤੋਂ ਵੀ ਜਾਵੇ। ਤੇ ਅੱਜ ਹੁਣ ਆਪਾਂ ਪਹੁੰਚਣਾ ਵਾ ਤਿੰਨ ਵਜੇ ਤੱਕ ਲੈਬ ਤੇ, ਕਿਉਂਕਿ ਇੱਕ ਨਵੀਂ ਕੁੜੀ ਨੇ ਇੰਟਰਵਿਊ ਵਾਸਤੇ ਆਉਣਾ ਤੇ ਉਹਨੂੰ ਜਾ ਕੇ ਮਿਲਣਾ ਆਪਾਂ, ਜਦ ਕਿ ਜਿਹੜਾ ਕਿ ਆਪਾਂ ਕੱਲ੍ਹ ਨੂੰ ਉਹਨੂੰ ਜੁਆਇਨ ਕਰਾ ਸਕੀਏ ਹੈ ਨਾ ਡਿਊਟੀ। ਤੇ ਸਾਰੇ ਕੰਮ ਕਾਹਲੋ ਕਾਹਲੀ, ਬਾਕੀ ਜਾ ਕੇ ਤੁਹਾਨੂੰ ਮਿਲਦੇ ਆ ਲੈਬ ਤੇ, ਕੀ ਚੱਲ ਰਿਹਾ ਉਹ ਦਿਖਾਉਂਦੇ ਆ। ਤੇ ਬਾਕੀ ਹੁਣ ਦਸ ਤਰੀਕ ਤੱਕ ਤੇ ਜ਼ਿਆਦਾ ਦੂਰ ਦਾ ਸਫ਼ਰ ਨਹੀਂ ਹੋਣਾ, ਨੇੜੇ ਤੇੜੇ ਰਹਿਣਾ ਪੈਣਾ ਕਿਉਂਕਿ ਆਪਣਾ ਇਵੈਂਟ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਵਾ। ਮਿਲਦੇ ਆ। ਹਾਂਜੀ ਗਾਈਸ, ਤੇ ਕੁੜੀ ਆਪਾਂ ਨੂੰ ਮਿਲ ਗਈ ਆ, ਮਤਲਬ ਮਿਲ ਗਈ ਕੀ ਮਿਲਣ ਆਈ ਸੀ ਤੇ ਆਪਾਂ ਗੱਲਬਾਤ ਉਹਦੇ ਨਾਲ ਕਰ ਲਈ ਆ। ਤੇ ਕੱਲ ਤੋਂ ਜੁਆਇਨ ਕਰ ਲਿਆ ਉਹਨੇ। ਹੁਣ ਆਪਾਂ ਨੂੰ ਦੋ ਚਾਰ ਦਿਨ ਮਤਲਬ ਕੰਮ ਕਰੂਗੀ ਤੇ ਫਿਰ ਪਤਾ ਲੱਗੂਗਾ ਕਿ ਮਤਲਬ ਨੇਚਰ ਕਿੱਦਾਂ ਦਾ, ਕੰਮ ਆਉਂਦਾ ਕਿ ਨਹੀਂ ਆਉਂਦਾ। ਕਿਉਂਕਿ ਜਦੋਂ ਇੰਟਰਵਿਊ ਦੇਣ ਆਉਂਦੀਆਂ ਨਾ, ਤਾਂ ਸਾਰੀਆਂ ਕਹਿੰਦੀਆਂ ਅਸੀਂ ਆਹ ਵੀ ਕਰ ਲੈਂਦੇ ਹਾਂ, ਆਹ ਵੀ ਕਰ ਲੈਂਦੇ ਹਾਂ। ਬਾਕੀ ਉਹਦੇ ਐਕਸਪੀਰੀਅੰਸ ਤਾਂ ਉਸ ਤੇ ਲੱਗਣ ਦਿਆ ਵੀ ਉਹਨੂੰ ਆਉਂਦਾ ਵਾ। ਬਾਕੀ ਕਈ ਵਾਰੀ ਹੁੰਦਾ ਵਾ ਕਿ ਸਟਾਫ ਨੂੰ ਅਗਲੇ ਨਵੇਂ ਥਾਂ ਤੇ ਜਾ ਕੇ ਉੱਥੋਂ ਦਾ ਮਾਹੌਲ ਜਿਹੜਾ ਉਹ ਨਹੀਂ ਸਮਝ ਆਉਂਦਾ ਜਾਂ ਪਸੰਦ ਆਉਂਦਾ। ਕਈ ਵਾਰੀ ਹੁੰਦਾ ਕਿ ਸਾਨੂੰ ਅਗਲੇ ਦਾ ਨੇਚਰ ਨਹੀਂ ਵਧੀਆ ਲੱਗਦਾ, ਜਿਸ ਤਰੀਕੇ ਦੇ ਆਪਾਂ ਉਸ ਤਰੀਕੇ ਦਾ, ਹਨਾ, ਕਿ ਅਗਲਾ ਬੰਦਾ ਜਿਹੜਾ ਵਾ ਉਹ ਉਸ ਟਾਈਪ ਦਾ ਨਹੀਂ ਹੁੰਦਾ। ਇਸ ਕਰਕੇ ਇਹ ਦੋ ਚਾਰ ਦਿਨਾਂ 'ਚ ਪਤਾ ਲੱਗੂਗਾ। ਕਹਿੰਦੇ ਹੁੰਦੇ ਨਾ ਕਿ ਮਿਲ ਵਰਤ ਕੇ ਹੀ ਪਤਾ ਲੱਗਦਾ, ਉਹ ਸ਼ਾਇਦ ਆਪਾਂ ਨੂੰ ਹੁਣ ਇੱਕ ਦੋ ਚਾਰ ਦੋ ਚਾਰ ਦਿਨਾਂ ਤੱਕ ਪਤਾ ਲੱਗੂਗਾ। ਤੇ ਮੈਂ ਕਿਹਾ ਤੁਹਾਨੂੰ ਵੀ ਅਪਡੇਟ ਦੇ ਦਈਏ ਵੀ ਸਟਾਫ ਮਿਲ ਗਿਆ, ਥੋੜ੍ਹਾ ਜਿਹਾ ਬਰਡਨ, ਇੰਨਾ ਕੁ ਬਰਡਨ ਘੱਟ ਗਿਆ ਵਾ। ਤੇ ਜਦੋਂ ਹਫਤਾ ਰੈਗੂਲਰ ਡਿਊਟੀ ਕਰ ਲੂਗੀ ਤੇ ਫਿਰ ਆਪਾਂ ਨੂੰ ਹੋਰ ਟੈਨਸ਼ਨ ਘੱਟ ਜੂਗੀ। ਹਾਂਜੀ, ਤੇ ਲੈਬ ਤੋਂ ਬਾਅਦ ਆਪਾਂ ਆ ਗਏ ਘਰ। ਆਪਾਂ ਖਰੀਦ ਲਿਆ ਸਾਗ, ਤੇ ਤੁਹਾਨੂੰ ਪਤਾ ਸਾਗ ਨਵੇਂ ਮੌਸਮ ਦਾ ਨਵਾਂ ਸਾਗ, ਤੇ ਲਾ ਲਓ ਕਿ ਸਾਗ ਖਰੀਦ ਕੇ ਘਰੇ ਆਈ। ਤੁਹਾਨੂੰ ਪਤਾ ਸਾਗ ਦਾ ਕਿੰਨਾ ਕੰਮ ਹੁੰਦਾ ਹਨਾ, ਤੇ ਸਾਗ ਖਰੀਦਿਆ ਹੋਵੇ ਤੇ ਉਹਨੂੰ ਫਿਰ ਤੁਹਾਨੂੰ ਪਤਾ ਬਣ ਜਾਵੇ ਛੇਤੀ ਛੇਤੀ ਤੇ ਫਿਰ ਖਾਈਏ। ਇਸ ਕਰਕੇ ਮੈਨੂੰ ਵਲੋਗ ਦਾ ਕੋਈ ਯਾਦ ਨਹੀਂ ਰਿਹਾ, ਕੁਛ ਨਹੀਂ ਰਿਹਾ, ਫੋਨ ਦਾ ਕੋਈ ਪਤਾ ਨਹੀਂ ਰਿਹਾ। ਇਸ ਕਰਕੇ ਹੁਣ ਆਪਾਂ ਸਾਗ ਬਣਾ ਲਈਏ, ਤੇ ਸਾਗ ਬਣ ਰਿਹਾ। ਤੇ ਮੈਨੂੰ ਹੁਣ ਯਾਦ ਆਇਆ, ਭਾਊ ਮੈਂ ਤੇ ਵਲੋਗ ਵੀ ਨਹੀਂ ਐਡਿਟ ਕੀਤਾ, ਤੇ ਵਲੋਗ ਬਣਿਆ ਹੀ ਕੱਖ ਨਹੀਂ ਤੇ ਐਡਿਟ ਕੀ ਕਰਨਾ, ਅੱਜ ਗੱਲਾਂ ਬਾਤਾਂ 'ਚ ਹੀ ਸਾਰਤਾ। ਤੇ ਤੁਸੀਂ ਬੜੇ ਸਿਆਣੇ ਹੋ, ਤੁਹਾਨੂੰ ਤੁਸੀਂ ਇਹ ਵੀ ਗੱਲਾਂ ਮੇਰੀਆਂ ਪਸੰਦ ਕਰ ਲੈਣੀਆਂ ਹਨਾ। ਤੇ ਬਾਕੀ ਅੱਜ ਦਾ ਵਲੋਗ ਇੱਥੇ ਕਰਦੇ ਹਾਂ ਆਪਾਂ ਐਂਡ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀਆਂ ਗੱਲਾਂ ਤੋਂ, <laughs> ਮੇਰੇ ਵਲੋਗਸ ਤੋਂ ਬੋਰ ਨਹੀਂ ਹੁੰਦੇ, ਤੇ ਜੇ ਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ। ਤੇ ਕੁਛ ਨਵਾਂ ਵੀ ਲੈ ਕੇ ਆ ਰਹੇ ਹਾਂ ਜਲਦੀ, ਮਤਲਬ ਪਲੈਨਿੰਗ ਚੱਲਦੀ ਪਈ ਹੈ। ਜੋ ਵੀ ਆਊਗਾ ਉਹ ਦਸ ਤਰੀਕ ਤੋਂ ਬਾਅਦ ਹੀ ਆਊਗਾ, ਕਿਉਂਕਿ ਦਸ ਤਰੀਕ ਦੀਆਂ ਤਿਆਰੀਆਂ ਜਿਹੜੀਆਂ ਉਹ ਥੋੜ੍ਹਾ ਟਾਈਮ ਲੱਗਦਾ ਵਾ। ਜੋ ਚੱਲ ਰਹੀਆਂ, ਕੁਝ ਕੰਪਲੀਟ ਹੋ ਗਈਆਂ, ਕੁਝ ਹੋਣੀਆਂ, ਤੇ ਇਸ ਕਰਕੇ ਐਡਜਸਟਮੈਂਟ ਕਰੋ ਦਸ ਤਰੀਕ ਤੱਕ। ਦਸ ਤਰੀਕ ਤੋਂ ਬਾਅਦ ਫਿਰ ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆ ਰਹੇ ਹਾਂ, ਵਧੀਆ ਵਧੀਆ ਸਰਪ੍ਰਾਈਜ਼ ਲੈ ਕੇ ਆ ਰਹੇ ਹਾਂ, ਤੇ ਕੋਸ਼ਿਸ਼ ਕਰ ਰਹੇ ਹਾਂ ਮਤਲਬ ਕੁਛ ਨਵਾਂ, ਕੁਛ ਵਧੀਆ ਲੈ ਕੇ ਆਉਣ ਦੀ। ਤੇ ਬਸ ਵੇਟ ਕਰਨੀ ਪਊਗੀ ਥੋੜ੍ਹੀ ਥੋੜ੍ਹੀ, ਹੈ ਨਾ। ਤੇ ਬਾਕੀ ਚਲੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਗ ਹੋ ਗਿਆ ਤਿਆਰ, ਤੇ ਹੁਣ ਆਪਾਂ ਇਹਨੂੰ ਇਹਨੂੰ ਹੁਣ ਲੱਗੇ ਆਪਾਂ ਘੋਟਣ।
ਆਹੋ, ਅਸੀਂ ਲੱਗੇ ਘੋਟਣ।
ਪਤਾ ਨਹੀਂ ਹੁਣ ਕਿੱਦਾਂ ਦਾ ਬਣਿਆ, ਪਾਣੀ ਜਾਪਦਾ ਜੇ ਮੈਨੂੰ। ਬਣ ਗਿਆ ਕਿ ਬਣ ਗਈ ਗੱਲ?
ਬਣ ਗਈ, ਬਣ ਗਈ, ਬਣ ਗਈ।
ਬਣ ਗਈ, ਬਣ ਗਈ, ਬਣ ਗਈ ਆ ਕਿ ਮੌਜਾਂ ਵੱਜ ਗਈਆਂ। ਇਹਨਾਂ ਦੀ ਚਲਾਕੀ ਵੇਖੀ ਜੇ, ਸਾਗ ਹਜੇ ਬਣਨਾ ਵਾ ਤੇ ਮੈਨੂੰ ਪਹਿਲਾਂ ਕੜ੍ਹੀ ਦੇ ਨਾਲ ਰੋਟੀ ਖਵਾਲਤੀ ਆ।
ਵੇਖਿਆ ਈ? ਹਾਂ।
ਮੈਨੂੰ ਕੜੀ ਨਾਲ ਰੋਟੀ ਖਵਾਲਤੀ ਵੀ ਲੈ ਤੂੰ ਤੇ ਖਾ ਹਾਂ।
ਲੈ ਆਪੇ ਤੁਸੀਂ ਕਿਹਾ ਵੀ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗ ਗਈ,
ਨਹੀਂ, ਮੈਨੂੰ ਤਾਂ ਸਾਗ ਕਰਕੇ ਲੱਗਣ ਡਈ ਸੀ ਨਾ,
ਤੇ ਫਿਰ ਅਸੀਂ ਫੇਰ ਖਵਾ ਦਿੰਦੇ।
ਤੇ ਮੇਰੇ ਕੋ
ਇਹ 'ਚ ਕਿਹੜੀ ਗੱਲ ਕੀਤੀ ਆ? ਦੋ ਕੁ ਮਾਰ ਕੇ ਉਹ ਪੌੜੀਆਂ ਤਾਂ ਚੜੋ ਉਤਰੋ ਠਾ, ਤੇ ਉਨ ਚਿਰ ਨੂੰ ਸਾਗ ਤਿਆਰ।
ਭੁੱਖ। ਸਾਗ ਤਿਆਰ। ਵੇਖਿਆ ਇਹਨਾਂ ਦੀ ਚਲਾਕੀ ਵੀ ਰਾਤ ਨੂੰ ਤੂੰ ਔਖੀ ਹੋਵੇਂ ਖਾ ਕੇ ਜ਼ਿਆਦਾ।
ਨਾ ਜੀ ਨਾ, ਹੋਣਾ ਹੀ ਨਹੀਂ।
ਅਸ ਮੈਂ ਅਸਲ 'ਚ ਰਾਤੀ ਵੀ ਨਹੀਂ ਖਾਧੀ ਰੋਟੀ, ਸਵੇਰ ਦੀ ਵੀ ਨਹੀਂ ਖਾਧੀ, ਦੁਪਹਿਰੇ ਸੈਂਡਵਿਚ ਖਾ ਲਿਆ ਹਨਾ।
ਹੁਣ ਤੁਸੀਂ ਦੋ ਫੁਲਕੇ ਭਾਵੇਂ ਖਾਓ ਸਾਗ ਨਾਲ, ਜ਼ਰੂਰ ਖਾਓ, ਖਾਓ ਜ਼ਰੂਰ, ਮੱਖਣ ਪਾ ਕੇ।
ਖਾਓ ਜ਼ਰੂਰ ਮੱਖਣ ਪਾ ਕੇ। ਡਾਈਟਿੰਗਾਂ ਡੂਟਿੰਗਾਂ ਛੱਡ ਦੋ ਹੁਣ।
ਬਸ ਬਸ,
ਹੁਣ ਆ ਗਿਆ ਸਿਆਲ। ਹੁਣ ਪਾ ਦਾਂ ਵਿੱਚ ਆਹ ਆਟਾ ਜਿਹਾ?
ਸਾਗ ਹੋ ਗਏ, ਸ਼ਲਗਮ ਹੋ ਗਏ, ਆਲੂ ਗਾਜਰਾਂ ਹੀ ਆ ਤੇ ਸਾਗ ਹੋ ਗਿਆ ਕਿ ਪਾਓ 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 ਪਾਓ।
ਪਾ ਦਾਂ ਹੁਣ ਆਹ? ਪਾਵਾਂ ਮਾਸਾ ਕੁ?
ਮੂੰਹ 'ਚ ਮੇਰੇ।
ਤੜਕਾ ਜੇ ਚੀਰਨ ਡੇ ਤੇ ਕਹਿੰਦੇ ਮੇਰੇ ਮੂੰਹ 'ਚ ਪਾਣੀ ਵੀ ਆਈ ਜਾਣ ਡਿਆ। ਕਿਹਦੇ ਕਿਹਦੇ ਮੂੰਹ 'ਚ ਪਾਣੀ ਆ ਗਿਆ ਸਾਗ ਦਾ ਨਾਂ ਸੁਣ ਕੇ ਵੀ ਜਰੂਰ ਦੱਸਿਓ, ਕਮੈਂਟ ਕਰਕੇ ਦੱਸਿਓ। ਆਂਟੀ ਹੁਣ ਆਪਾਂ ਇਹ ਵਾਇਰਲ ਕਰ ਦੇਣੀ, ਨੈਟ ਤੇ ਚੜਾ ਦੇਣੀ। ਸਾਰਿਆਂ ਨੂੰ ਸਹਿ ਸਾਗ ਦਾ ਨਾਂ ਸੁਣਾ ਕੇ ਨਾ ਤੇ ਮੂੰਹ ਦੇ ਵਿੱਚ ਪਾਣੀ ਲਿਆ ਦੇਣਾ।
ਨਹੀਂ ਆ, ਨਹੀਂ ਨਹੀਂ, ਉਹ ਕੀ ਕਹਿਣਾ।
ਹਾਏ, ਬਾਂਹ ਥੱਕ ਗਈ। ਨਹੀਂ ਨਹੀਂ, ਮੈਂ ਹੀ ਘੋਟੂਗੀ। ਘੋਟਿਆ ਗਿਆ ਹੁਣ ਤੁਹਾਨੂੰ ਥੋੜਾ ਨੰਬਰ ਦੇ ਦੇਣੇ ਮੈਂ।
ਨਹੀਂ, ਮੈਂ ਕਿਹਾ ਮੈਂ ਵੀ ਥੋੜੇ ਜਿਹੇ ਲੈ ਲੈਣੀ ਨਾ।
ਨਹੀਂ ਨਹੀਂ, ਮੈਨੂੰ ਹੀ ਨੰਬਰ ਮਿਲਣਗੇ। ਕਿਸੇ ਨੂੰ ਪਤਾ ਲੱਗੇ ਵੀ ਮੈਂ ਸਾਗ ਬਣਾਇਆ ਹੈ।
ਅੱਛਾ ਜੀ, ਅਸੀਂ ਬੇਕਾਰ।
ਹਾਂ, ਹੋਰ ਇਹਨਾਂ ਨੇ ਤਿਆਰੀ ਕਰਤੀ ਕਿ ਨੰਬਰ ਮੈਂ ਲੈ ਲਏ।
ਠੀਕ ਹੈ ਜੀ, ਓਕੇ।
ਬੜਾ ਇੰਨਾ ਕਿ ਹੋਰ ਪਾਵਾਂ?
ਹਾਲੇ ਮਦਨੇ ਦੇ ਉੱਤੇ ਐਂ ਪਾ ਕੇ ਵੇਖੋ, ਜੇ ਮਦਨੇ ਦੇ ਉੱਤੇ ਸਾਗ ਖਲੋ ਗਿਆ ਤੇ ਠੀਕ ਵੀ ਹੱਲਣ ਦਾ ਠੀਕ ਆ, ਤੇ ਜੇ ਥੋੜਾ ਡਿੱਗ ਪਿਆ ਥੱਲੇ ਫਿਰ ਹੱਲਣ ਦਾ ਭੁੱਖਾ ਹੱਲਣ ਲੱਗੇ।
ਕਰੋ ਗੱਲ ਭੈਣਾ, ਇਹ ਵੀ ਗੱਲਾਂ ਹੁੰਦੀਆਂ, ਮੈਨੂੰ ਤਾਂ ਅੱਜ ਪਤਾ ਲੱਗਾ ਵੀ ਆਲੂ ਦਾ ਭੁੱਖਾ ਵੀ ਆਖੀਦਾ।
ਹਾਂ
ਪਰ ਮਲਾਈ ਵਰਗਾ ਸਾਗ ਬਣ ਗਿਆ ਵੇਖੋ ਸੰਗਤ ਜੀ, ਬਹੁਤ ਸਵਾਦ, ਮੌਜਾਂ ਹੀ ਵੱਜ ਗਈਆਂ।
ਹਨਾ, ਹੁਣ ਤੁਹਾਨੂੰ ਫੋਨ ਆਉਣੇ ਸ਼ੁਰੂ ਹੋ ਜਾਣੇ।
ਆਹੋ ਵੀ ਸਾਗ ਪੈਕ ਕਰਕੇ ਖਿਲਾ ਦੋ।
ਆਹੋ
ਨਹੀਂ ਨਹੀਂ, ਇੰਨਾ ਨਹੀਂ ਬਣਾਇਆ ਅਸੀਂ, ਥੋੜਾ ਹੀ ਬਣਾਇਆ ਅੱਜ, ਤੇ ਕੋਈ ਗੱਲ ਨਹੀਂ,
ਆ ਵਾਧੂ ਸਾਗ ਆ ਜੇ ਤੇ ਫਿਰ ਸੰਗਤ ਨੂੰ ਭੇਜ ਦਿਆ ਕਰਾਂਗਾ।
ਹੋਰ ਸਾਗ ਆ ਜਾਊਗਾ ਨਾ। ਵੇਖੋ ਹੁਣ ਭੁੱਖਾ ਜੇ,
ਨਾ ਠੀਕ ਹੈ, ਮਾੜਾ ਜਿਹਾ ਹੋਰ ਪਾ, ਮਾੜਾ ਜਿਹਾ।
ਮਾੜਾ ਜਿਹਾ ਭੁੱਖਾ,
ਹੂੰ, ਬਸ ਬਸ, ਢੇਲਾ ਵੱਜੇ, ਢੇਲੀਆਂ ਵੱਜਣੀਆਂ ਵੀ, ਮਾਰਦੇ ਮਾਰਦੇ ਮਦਨਾ ਮਾਰਦੇ।
ਮਾੜਾ ਮਾੜਾ।
ਬਸ ਬਣ ਗਈ ਗੱਲ।
ਚਲੋ ਜੀ, ਮੌਜਾਂ ਵੱਜ ਗਈਆਂ ਜੀ। ਵੇਖ ਮਲਾਈ ਵਰਗਾ, ਮੰਮੀ ਵਰਗਾ ਸਾਗ ਬਣਿਆ ਨਾ, ਮੰਮੀ ਬਣਾਉਂਦੇ ਹੁੰਦੇ ਇਦਾਂ।
ਆਹੋ ਤੇ ਹੋ ਗਈ, ਹੋ ਗਈ, ਹੋ ਗਈ, ਹੋ ਗਈ, ਬਣ ਗਈ ਜੀ, ਬਣ ਗਈ।
ਹੋ ਗਈ ਕਾਮਯਾਬ ਮੈਂ ਹਨਾ, ਬਣ ਗਈ ਗੱਲ ਜੀ। ਹੁਣ ਨਹੀਂ ਮਾਰ ਖਾਂਦੀ,
ਨਾ ਜੀ ਨਾ,
ਹਮ ਹੋਂਗੇ ਕਾਮਯਾਬ ਹੈਂ।
ਜਿਹਨੂੰ ਆਂਦੇ ਸਾਗ ਬਣਾਉਣਾ ਆ ਗਿਆ, ਉਹਨੂੰ ਸਭ ਕੁਝ ਹੀ ਆ ਗਿਆ।
ਸਭ ਕੁਝ ਬਣਾਉਣਾ ਆ ਗਿਆ। ਹੁਣ ਰੋਟੀ ਮੱਕੀ ਦੀ ਪੱਕੂ ਤੇ ਤਦ ਗੱਲ ਹੈ ਨਾ।
ਉਹ ਮੈਂ ਬਣਾ ਲਈ ਸੀ ਪਿਛਲੀ ਵਾਰੀ, ਮੰਮੀ ਨੇ ਲਾਗੇ ਖਲੋ ਕੇ ਬਣਾਈ ਸੀ ਮੇਰੇ ਕੋਲੋਂ।
ਅੱਛਾ। ਅੱਛਾ ਜੀ, ਕਿਸ ਤਰ੍ਹਾਂ?
ਮੈਂ ਮੰਮੀ ਨੇ ਮੈਨੂੰ ਉਹ ਪੇੜਾ ਕਰਕੇ ਤੇ ਮੰਮੀ ਕਹਿੰਦੇ ਵੀ ਉਹ ਲਿਫਾਫਾ ਰੱਖ ਕੇ ਉਹਦੇ ਤੇ।
ਹਾਂ, ਤੇ ਜੇ ਮੈਂ ਤੁਹਾਨੂੰ ਹੱਥ ਨਾਲ ਕੱਢ ਕੇ ਦੱਸਾਂ ਫਿਰ?
ਨਹੀਂ ਚਲੋ ਉਹ ਹੁਣ ਬੰਦਾ ਨਵਾਂ ਨਵਾਂ ਬੰਦਾ ਵਾ ਤੇ ਹੁਣ ਹੌਲੀ ਹੌਲੀ ਜਾ ਸਿੱਖੂਗਾ।
ਹਾਂ, ਆਹੋ, ਥੋੜਾ ਜਿਹਾ ਪੇੜਾ ਬਣਾਓ, ਗਰਮ ਪਾਣੀ ਚ ਆਟਾ ਮਲੋ ਤੇ ਗਰਮ।
ਹੁਣ ਅੱਜ ਨਹੀਂ ਬਣਾਉਣੀ ਇਹ, ਅੱਜ ਨਹੀਂ ਉਹ ਬਣਾਉਣੀ।
ਅੱਜ ਨਹੀਂ ਬਣਾਉਣੀ? ਲਿਆ, ਤੁਹਾਨੂੰ ਮੈਂ ਬਣਾ ਕੇ ਦੇ ਦੇਣੀ।
ਆਹ ਕੁੱਕਰ ਚੋਂ ਕੱਢ ਦੇਣਾ ਸਾਗ ਹਨਾ, ਕੜਾਈ 'ਚ ਮੈਨੂੰ ਲੱਗਦਾ ਤੜਕਾ।
ਇਹ ਤੇ ਆਪਾਂ ਕੜਾਈ ਚ ਲਾਈਏ ਤੜਕਾ ਤੇ ਕੜਾਈ ਚ ਕੱਢੋ ਸਾਗ, ਕੁੱਕਰ ਕਰੀਏ ਵੇਲ।
ਆਹੋ, ਮੈਂ ਮੰਮੀ ਨੂੰ ਪਾਪਾ ਨੂੰ ਫੋਨ ਕਰਦਾ ਫਿਰ ਤੇ ਪਾਪਾ ਰੋਟੀ ਮੈਨੂੰ ਉਡੀਕ ਕੇ ਖਾਇਓ।
ਹਾਂ।